ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਆਪਾਂ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਪਸ਼ੂ ਦਿਖਾਵਾਂਗੇ ਤੇ ਆਪਾਂ ਪਹੁੰਚੇ ਹਾਂ ਵੀਰ ਸੋਨੂ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਉਹ ਤੂੰ ਵੀ ਪੈ ਜਾਓ। ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਵਧੀਆ ਭਾਈ, ਵਧੀਆ।
ਵਧੀਆ ਚਾਹੀਦਾ ਜੀ।
ਹਾਂਜੀ, ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਬਾਈ ਆਪਣਾ ਨਾਮ ਤੇ ਐਡਰੈਸ ਦੱਸਿਓ। ਠੀਕ ਹੈ ਜੀ, ਫੋਨ ਨੰਬਰ?
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ ਜੀ। ਤੇ ਬਾਈ ਇਧਰੋਂ ਕਰੀਏ ਕਿ ਨੀਲੀ?
ਉਧਰ ਕਰਨੀ ਸ਼ੁਰੂ ਵੱਡੀ ਝੋਟੀ ਤੋਂ।
ਲਓ ਜੀ, ਪਹਿਲੇ ਨੰਬਰ ਤੇ ਨਗੀਨਾ ਦਿਖਾਉਂਦੇ ਆ ਨੀਲੀ ਰਾਵੀ ਦਾ। ਬਾਈ ਜੀ ਦੱਸਿਓ ਇਹਦੇ ਬਾਰੇ।
ਵੀਰ ਜੀ, ਇਹਦੇ ਨਾਲ ਹਿਸਾਬ ਨਾਲ ਹੀਰਾ ਨਹੀਂ ਖਰੀਦੀ ਦਾ ਹੀਰਾ, ਇਹ ਹੀਰਾ ਲੈਣ ਦਾ ਸੋਨੂੰ ਨੇ ਖਰੀਦ ਕੇ ਵੇਖੋ।
ਬਿਲਕੁਲ ਬਿਲਕੁਲ ਸਹੀ ਗੱਲ ਹੈ। ਠੀਕ ਹੈ, ਲਓ ਜੀ ਐਨ।
ਪੰਦਰਾਂ ਕਿਲੋ ਦੁੱਧ ਕੰਡੇ ਵਾਲਾ ਭਾਈ ਜਵਾਉ ਝੋਟੀ, ਪੰਦਰਾਂ ਕਿਲੋ ਲੀਟਰ ਦਾ ਦਊ ਦੁੱਧ।
ਅੱਛਾ ਜੀ, ਤੇ ਠੀਕ ਹੈ, ਸੂਆ।
ਵੇਖੋ, ਸੂਆ ਦੂਜਾ ਸੂਣਾ ਕੱਟੀ ਨੇ।
ਠੀਕ ਹੈ, ਲਓ ਜੀ, ਸੂਆ ਦੂਸਰਾ, ਪਿਓਰ ਨੀਲੀ ਰਾਵੀ ਦਾ ਚੱਡਾ ਜਿਹੜਾ ਐਨ ਸੋਲ ਤੱਕ।
ਮੈਂ ਵੀਰ ਨੂੰ ਕਹਿੰਦਾ ਨੀਲੀ ਰਾਵੀ ਨਹੀਂ ਆ, ਇੱਧਰ ਲਿਆਓ ਬੜਾ ਕੈਮਰਾ ਆਂਦਾ, ਪੈਰਾਂ ਤੱਕ ਨੀਲੀ ਰਾਵੀ ਆ।
ਹਾਂਜੀ, ਠੀਕ ਆ,
ਵੇਖੋ ਵੇਲੋ, ਅਗਲੇ ਪੈਰ ਵੀ ਨੀਲੀ ਦੇ ਜੇ।
ਠੀਕ ਹੈ, ਠੀਕ ਹੈ। ਲਓ ਜੀ, ਚੌਵੇਂ ਪੈਰ ਜਿਹੜੇ ਧੋਤੇ ਆ।
ਇਹ ਆਪਣੀਆਂ ਸੱਜੀਆਂ ਬਾਹਾਂ ਤੋਂ ਮੱਝਾਂ ਆਈਆਂ ਵਾ।
ਅੱਛਾ ਜੀ, ਤੇ ਖੋਲ ਦਿਓ ਬਾਜੀ, ਫਿਰ ਖੋਲ ਕੇ ਵਿਖਾਈਏ।
ਹਾਂ,
ਲਓ ਜੀ, ਪੰਦਰਾਂ ਲੀਟਰ ਜਿਹੜਾ ਦੁੱਧ ਭਰੂਗੀ ਕਰਮ ਵਾਲੀ ਸੂਲ।
ਗਰੰਟੀ ਨਾ ਭਾਜੀ, ਪਰ ਇਹ ਨਾ ਕਿੱਕਰ ਨਾਲ ਜੂੜ ਦੇ ਤੇ ਪੰਦਰਾਂ ਕਿਲੋ ਆਖੇ ਵਿੱਚ ਹੋਣਾ ਵਾ।
ਅੱਛਾ ਜੀ, ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਸੇਵਾ ਦਾ ਹੀ ਮੁੱਲ ਪੈਣਾ ਜੀ।
ਆਹੋ ਹਾਂਜੀ, ਅਗਲੇ ਆ
ਲਓ ਜੀ, ਚੈੱਕ ਕਰ ਸਕਦੇ ਜੇ ਤੁਸੀਂ, ਚੱਡਾ ਚੁੱਡਾ ਐਨ ਐਚ ਐਫ ਗਾਂ ਵਰਗਾ ਲੱਗਾ ਪਿਆ ਵਾ ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਲਾਗੇ ਤੋਂ ਆਪਾਂ ਜ਼ਰੂਰ ਚੈੱਕ ਕਰਾਵਾਂਗੇ।
ਆ ਵੇਖੋ ਝੋਟੀ, ਇੱਧਰ ਵੇਖੋ, ਆਹ ਨਹੀਂ ਚੀਜ਼ਾਂ ਲੱਭਦੀਆਂ।
ਲਓ ਜੀ, ਨਹੀਂ ਲੱਭਦੀਆਂ, ਨਹੀਂ ਲੱਭਦੀਆਂ।
ਆਹ ਇੱਧਰ ਵੇਖੋ ਸੋਨੂੰ ਜੀ, ਵੇਖੋ ਐ ਨਹੀਂ ਬਰੀਡ
ਲਓ ਜੀ, ਆ ਚੈੱਕ ਕਰ ਸਕਦੇ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਸੀ ਬਿਲਕੁਲ ਬਿਲਕੁਲ ਸਹੀ ਗੱਲ ਹੈ। ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ। ਬਾਕੀ ਜ਼ਰੂਰ ਲਾਗੇ ਤੋਂ ਵੀ ਚੈੱਕ ਕਰਾਉਂਦੇ ਆਪਾਂ। ਥਣਾਂ ਦਾ ਸਾਈਜ਼ ਗਿਆ ਜਿਹੜਾ ਬਹੁਤ ਹੀ ਚੰਗਾ, ਐਨ ਕੱਲਾ ਕੱਲਾ ਲੱਗਾ ਪਿਆ ਵਾ। ਆ ਚੈੱਕ ਕਰੋ ਜੀ, ਸੋਲ ਤੱਕ ਜਿਹੜੀਆਂ ਨਿਸ਼ਾਨੀ।
ਆਪਣੀ ਵੀਰ ਜੀ, ਪਿੱਛੇ ਦੀ ਗਰੰਟੀ ਆ, ਥਣਾਂ ਦੀ ਆਪਣੀ ਗਰੰਟੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਅਗਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਜੀ, ਉਨੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ ਬਣ ਜੂਗੀ ਕਰਮ ਵਾਲੀ।
ਵੇਖੋ ਝੋਟੀ, ਆ ਵੇਖੋ, ਇਹ ਦੋ ਚਾਰ ਦਿਨ ਲੈ ਜੂ ਭਾਜੀ।
ਅੱਛਾ ਜੀ,
ਵੇਖੋ ਪਿਓਰ ਨੀਲੀ ਦੀ ਜੇ। ਵੇਖੋ ਆ, ਮਾਰੋ ਕੈਮਰਾ ਮਾੜਾ ਥੱਲੇ, ਗਾਂਹ ਕਰੋ ਮਾੜਾ ਕੈਮਰਾ ਲੱਗ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਆ। ਹਾ ਹਾ, ਕਿਆ ਬਾਤਾਂ, ਇੱਥੋਂ ਵਧੀਆ ਦਿਖਣ ਦਿਆ ਸਗੋਂ।
ਵੇਖੋ,
ਲਓ ਜੀ, ਐਨ ਅਜੇ ਢਿੱਲਾਂ ਢੁੱਲਾਂ ਜਿਹੜੀਆਂ ਸਾਰੀਆਂ ਕਵਰ ਕਰੂ ਕਰਵਾ ਲਈ। ਤੇ ਭਾਜੀ ਇਹਦਾ ਫਿਰ ਮੁੱਲ?
ਹੈਲੋ, ਇਹਦਾ ਮੁੱਲ ਤੇ ਭਾਈ ਜਿਹਦੀ ਬਰੀਡ ਆ ਨੇ, ਇਹਦਾ ਮੁੱਲ ਤੇ ਭਾਵੇਂ ਸਵਾ ਲੱਖ ਕਰਾ ਲਓ ਮੇਰੇ ਕੋਲ।
ਹਾਂਜੀ, ਅੱਛਾ ਜੀ, ਆਪਾਂ ਹਾਂ ਨਾ ਹੀ ਕਰੀਏ ਫਿਰ ਇਹਦਾ।
ਹਾਂ ਹਾਂ, ਨਹੀਂ ਹਾਂ, ਨਹੀਂ ਭਾਈ, ਦੇ ਦੀ ਇੱਕ ਵੀਹ ਦੀ।
ਹਾਂਜੀ, ਇੱਕ ਵੀਹ ਦੀ ਕਰ ਦਈਏ ਥੋੜਾ ਬੋਰਾ।
ਹਾਂ ਭਾਜੀ, ਇੱਕ ਪੰਦਰਾਂ ਦੀ ਪਹੁੰਚ ਕਰ ਦਾਂਗੇ ਜਿੱਥੇ ਜਾਊਗੀ।
ਠੀਕ ਵੀ ਇੱਕ ਪੰਦਰਾਂ ਵਿੱਚ।
ਇੱਕ ਪੰਦਰਾਂ ਦੀ ਪਹੁੰਚ ਕਰ ਦਾਂਗੇ ਜਿੱਥੇ ਜਾਊਗੀ।
ਲਓ ਜੀ, ਇੱਕ ਪੰਦਰਾਂ ਦੀ ਪਹੁੰਚ, ਜਿੱਥੇ ਮਰਜ਼ੀ ਕੋਈ ਵੀਰ ਭਰਾ ਆਲ ਇੰਡੀਆ ਹਿਸਾਬ ਨਾਲ।
ਇਹਨੂੰ ਯਾਰ ਚੁੱਕ ਚੁੱਕ ਰੱਖ ਮਾਰਾ ਕਰ, ਤੂੜੀ ਪਾ ਕੇ ਮਾਰੀ। ਜਿੱਥੇ ਮਰਜ਼ੀ ਚੱਲ ਜੇ, ਇੰਡੀਆ ਚੱਲ ਜੇ, ਜਿੱਥੇ ਮਰਜ਼ੀ ਚੱਲ ਜੇ।
ਠੀਕ ਹੈ, ਠੀਕ ਹੈ। ਲਓ, ਅੱਛਾ ਜੀ,
ਇੱਕ ਪੰਦਰਾਂ ਯਾਰ ਚੋਖਰ ਪਾ ਕੇ ਰੱਖ ਕੋਲੇ ਚ ਮਸਾ। ਇੱਕ ਪੰਦਰਾਂ ਦੀ ਭਾਈ ਪਹੁੰਚ ਕਰ ਦਾਂਗੇ ਜਿੱਥੇ ਜਾਊ, ਭਾਵੇਂ ਕੋਈ ਸੱਤ ਹਜ਼ਾਰ ਕਿਰਾਇਆ ਲੱਗੇ, ਭਾਵੇਂ ਲੱਗੇ ਦਸ ਹਜ਼ਾਰ, ਭਾਵੇਂ ਲੱਗੇ ਪੰਦਰਾਂ ਹਜ਼ਾਰ ਕਿਰਾਇਆ ਲੱਗ ਜੇ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਵੀਡੀਓ ਸਾਂਭ ਕੇ ਰੱਖ ਲਿਓ।
ਇਹਦੀਆਂ ਗਰੰਟੀਆਂ ਭਾਜੀ ਆਪਣੀਆਂ ਇਹਦੀਆਂ ਗਰੰਟੀਆਂ ਭਾਈ ਪਿੱਛੇ ਵੀ ਹੋਣਗੀਆਂ, ਆਪਣੀਆਂ ਸਾਰੀਆਂ ਫੁੱਲ ਥਣਾਂ ਦੀਆਂ ਗਰੰਟੀਆਂ ਹੋਣਗੀਆਂ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਤੁਸੀਂ।
ਵੇਖੋ ਝੋਟੀ ਅੱਠ ਦਸ ਲੈ ਦੇ
ਆਹ ਹਾ ਹਾ, ਕਿਆ ਬਾਤਾਂ ਨੇ ਜੀ। ਲਓ ਜੀ, ਇੱਕ ਲੱਖ ਪੰਦਰਾਂ ਹਜ਼ਾਰ ਦੇ ਵਿੱਚ ਪਹੁੰਚ। ਭਾਈ ਦੂਜੇ ਨੰਬਰ ਤੇ ਝੋਟੀ।
ਜੇ ਮੇਰਾ ਵੀਰ ਪਹੁੰਚ ਆਪ ਕਰ ਲੂ, ਕੋਈ ਲਾਗੋ ਚਾਗੋ ਦਾ ਵੀਰ ਸੱਜਣ ਮਿੱਤਰ ਆ ਜਾਏ ਕੋਈ ਪੰਜਾਹ ਕਿਲੋ ਦੇ ਸੱਠ ਦੇ, ਫਿਰ ਇੱਕ ਦਸ ਦੀ ਦੇ ਦਾਂਗੇ, ਘਰ ਆਈ ਦਾ ਮਾਣ ਇਹ ਆ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਜੇ ਕਿਸੇ ਨੇ ਸਿੱਧੀ ਡਾਇਰੈਕਟ ਖਰੀਦਣੀ ਤੇ ਫਿਰ ਇੱਕ ਦਸ ਦੀ, ਜੇ ਕਿਸੇ ਵੀਰ ਭਰਾ ਨੇ ਪਹੁੰਚ ਕਰਾਉਣੀ ਹੋਵੇ ਤੇ ਇੱਕ ਪੰਦਰਾਂ ਦੇ ਵਿੱਚ ਪਹੁੰਚ ਕਰੂਗਾ ਬਾਈ। ਤੇ ਬਾਈ ਆਹ ਝੋਟੀ ਬਾਰੇ ਦੱਸਿਓ।
ਹਾਂ, ਇਹ ਝੋਟੀ ਭਾਈ ਉਧਰੋਂ ਆਈ ਜੀ ਪਿਛਲੇ ਸੂਏ, ਇਹਦੇ ਵੀ ਦੁੱਧ ਚੌਦਾਂ ਕਿਲੋ ਦੀ ਗਰੰਟੀ ਏ।
ਹਾਂ, ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ,
ਚੌਦਾਂ ਕਿਲੋ ਗੱਲਾਂ ਵਾਲੀ ਭਾਈ, ਕੰਡੇ ਦਾ ਦੁੱਧ ਚੌਦਾਂ ਕਿਲੋ ਕੱਢੂਗੀ।
ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਤੁਸੀਂ ਚੈੱਕ ਕਰ ਸਕਦੇ ਜੀ, ਇਹ ਵੀ ਸੂਲ ਤੱਕ ਲਾ ਜੂਗੀ ਤੇ ਅੱਖਾਂ ਵਾਲਾ ਚੱਡਾ ਆ ਗਿਆ ਜੀ।
ਹਜੇ ਇਹਨੇ ਦਸ ਦਿਨ ਲੈ ਲਈ ਝੋਟੀ ਨੇ। ਵੇਖੋ ਬਰੀਡ। ਹਾਂ, ਵੇਖੋ ਮੋਟਰ ਬੰਦ ਕਰ ਦੋ, ਵੇਖੋ ਬਰੀਡ ਇਹਦੀ।
ਕਿ ਥਣ ਥੁਣ ਇਹਦਾ ਵੀ ਲਾਗੇ ਤੋਂ ਚੈੱਕ ਕਰਾਉਣੇ। ਠੀਕ ਹੈ, ਠੀਕ ਹੈ ਜੀ, ਆਹ ਕਰੋ ਜੀ ਚੈੱਕ।
ਅਗਲੇ ਬੰਨੇ ਮਾਰੋ ਕੈਮਰਾ, ਅਗਲੇ ਬੰਨੇ ਮਾਰੋ, ਵੇਖੋ ਤੁਸੀਂ
ਤੇ ਅਗਲੇ ਪੱਲਿਓਂ ਵੀ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ। ਤੇ ਸਿੰਗ ਇਹਨੂੰ ਬਹੁਤ ਹੀ ਚੰਗਾ ਲੱਗਾ, ਐਨ ਰਿੰਗ ਸਿੰਗ ਲੱਗਾ ਪਿਆ ਕਰਮ ਵਾਲੀ ਨੂੰ। ਕਰੋ ਜੀ ਚੈੱਕ, ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਆ ਕਰਮ ਵਾਲੀ।
ਵੱਡੀ ਝੋਟੀ ਭਾਈ ਵੇਖੋ।
ਤੇ ਕੱਦ ਕਾਠ ਵੀ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ। ਇਹ ਬਾਈ ਕਿੰਨੇ ਕੁ ਦੁੱਧ ਵਾਲੀ ਆ?
ਇਹ ਭਾਈ ਚੌਦਾਂ ਪੰਦਰਾਂ ਇਹਨੇ ਦੁੱਧ ਜਵਾਏ, ਦੋਵੇਂ ਲਾਗੋ ਲਾਗ ਆਈਆਂ ਵਾ।
ਅੱਛਾ ਜੀ,
ਝੋਟੀ ਸਿਰਫ ਵੀਰ ਚੱਲਿਆ ਕੇ ਬਾਹਰ ਬੂਰ, ਉਹਨੇ ਦੋਵੇਂ ਰੱਖੀਆਂ ਸ਼ੌਂਕ ਨਾਲ, ਸ਼ੌਂਕ ਨਾਲ ਵੇਚੀਆਂ ਨੇ ਹੁਣ।
ਠੀਕ ਆ। ਅੱਛਾ ਜੀ, ਸੂਆ ਇਹ ਵੀ ਦੂਸਰਾ।
ਪੂਰਾ ਦੂਸਰਾ
ਠੀਕ ਹੈ। ਲਓ ਜੀ, ਸੂਆ ਇਹ ਵੀ ਦੂਸਰਾ ਤੇ ਚੌਦਾਂ ਪੰਦਰਾਂ ਲੀਟਰ ਦੁੱਧ ਭਰੂਗੀ ਕਰਮ ਵਾਲੀ। ਬਾਕੀ ਕੋਈ ਚਲੋ ਚੰਗੀ ਸਾਂਭ ਕਰਨ ਵਾਲਾ ਭਰਾ ਲੈ ਜਾਊਗਾ ਤੇ ਚੰਗਾ ਦੁੱਧ ਕੱਢੀ ਜਾਊਗੀ। ਚੱਡਾ ਚੁੱਡਾ ਜਿਹੜਾ ਬਹੁਤ ਹੀ ਸਫਾਈਆਂ ਦੇ ਵਿੱਚ ਆ ਗਿਆ ਵਾ। ਤੇ ਇਹਦਾ ਭਾਜੀ ਮੁੱਲ ਫਿਰ?
ਦੇਖੋ ਭਾਈ, ਇਹਦਾ ਭਾਈ ਭਾਵੇਂ ਕੋਈ ਕਰਾ ਲਓ ਲੱਖ ਤੇ ਭਾਵੇਂ ਕਰਾ ਲਓ ਇੱਕ ਪੰਜ, ਪਚਾਨਵੇਂ ਹਜ਼ਾਰ ਦੀ ਹਾਂ ਨਾ ਦੇਣੀ ਜੇ।
ਅੱਛਾ ਜੀ, ਪਚਾਨਵੇਂ ਦੀ ਜਸ ਨੂੰ ਹੀ।
ਹਾਂ, ਪੂਰੇ ਬਾਨਵੇਂ ਹਜ਼ਾਰ ਦੀ ਭਾਈ ਦਵਾਂਗੇ।
ਠੀਕ ਆ। ਲਓ ਜੀ, ਬੰਨ।
ਮੇਰਾ ਵੀਰ ਕੋਈ ਨੱਬੇ ਨੱਬੇ ਵਾਲਾ ਫੋਨ ਤੇ ਕਰੇ ਨਾ, ਜਿਹਨੇ ਪਚਾਨਵੇਂ ਬਾਨਵੇਂ ਖਰਚਣਾ ਉਹ ਮੇਰਾ ਵੀਰ ਫੋਨ ਲਾਵੇ ਬਸ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਪਿੱਠ ਪੁੜਾ ਜਿਹੜਾ ਬਹੁਤ ਹੀ ਚੰਗਾ ਆ ਗਿਆ ਕਰਮ ਵਾਲੀ ਦਾ ਤੇ ਕੱਦ ਵਾ।
ਸਿੱਧੀਆਂ ਗੱਲਾਂ, ਭਾਵੇਂ ਨਾ ਵਿਕੇ ਤੇ ਭਾਵੇਂ ਵਿਕੇ ਭਾਵੇਂ ਨਾ ਵਿਕੇ। ਸਿੱਧਾ ਕਰੋ, ਜਿੱਦਣ ਭਾਜੀ ਤਿਆਰ ਹੋ ਗਈ ਨਾ, ਜਿੱਦਣ ਭਾਜੀ ਇਹ ਤਿਆਰ ਹੋ ਗਈ ਨਾ ਝੋਟੀ, ਇਹ ਲੱਖ ਸਵਾ ਲੱਖ ਦੀ ਝੋਟੀ ਆ, ਸਵਾ ਲੱਖ ਦੀ ਝੋਟੀ ਬਣੀ ਆ।
ਹਾਂਜੀ ਹਾਂਜੀ। ਅੱਛਾ ਜੀ, ਬਿਲਕੁਲ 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 ਜੀ, ਬਿਲਕੁਲ ਸਹੀ ਗੱਲ ਆ ਜੀ। ਜਿੱਦਣ ਕਰਮ ਵਾਲੀ ਫੁੱਲ ਤਿਆਰ ਹੋ ਗਈ ਤੇ ਚੱਡਾ ਚੈੱਕ ਫੇਰ ਕਰ ਸਕਦੇ ਤੁਸੀਂ।
ਇਹ ਸਿਰਫ ਸਾਂਭ ਛੱਡ ਕੇ ਆਪਾਂ ਦੱਸਣ ਦੇ ਹੋਣਾ।
ਅੱਛਾ ਜੀ,
ਜਿੱਦਣ ਝੋਟੀ ਤਿਆਰ ਹੋ ਗਈ ਸਵਾ ਲੱਖ ਦੀ, ਜਿਹਨੂੰ ਮਰਜ਼ੀ ਝੋਟੀ ਵੇਚ ਦੇਵਾਂਗੇ।
ਠੀਕ ਹੈ, ਠੀਕ ਹੈ। ਤੇ ਕਿੰਨਾ ਕੁ ਤੁਹਾਡੇ ਹਿਸਾਬ ਨਾਲ ਲਾਜੂ ਟਾਈਮ ਅਜੇ?
ਟਾਈਮ ਭਾਈ ਇਹ ਦਸ ਦਿਨ ਛੱਡਦੀ ਜੇ।
ਠੀਕ ਹੈ। ਲਓ ਜੀ, ਦਸਾਂ ਦਿਨਾਂ ਦੀ ਸਾਂਭ ਬਾਈ ਨੇ ਜਿਹੜੀ ਫੁੱਲ ਛੱਡ ਦਿੱਤੀ ਆ, ਬਿਲਕੁਲ ਹੀ ਨਾਰਮਲ ਰੇਟ ਕਰਤਾ। ਤੇ ਭਾਜੀ ਫੇਰ ਤੀਜੀ ਨੰਬਰ ਤੇ ਨੀਲੀ ਦਾ ਵੀ ਆ ਗਈ ਫੇਰ।
ਇਹਦੇ ਕੋਲ ਭਾਜੀ ਛੇ ਕਿਲੋ ਦੁੱਧ ਹੋਊਗਾ ਇਹ।
ਅੱਛਾ ਜੀ, ਠੀਕ ਹੈ, ਠੀਕ ਹੈ।
ਇਹਦਾ ਕੱਟਾ ਉਹ ਛੱਡ ਲਿਆ ਯਾਰ।
ਲਓ ਜੀ, ਆਹ ਵਾਲਾ ਮੇਲ ਕਾਫ ਜੇ।
ਕੋਈ ਲਾ ਲੇ ਤਿੰਨ ਮਹੀਨੇ ਲਾ ਲੇ ਸੂਈ ਨੂੰ, ਕੋਈ ਢਾਈ ਲਾ ਲੇ ਤੇ ਕੋਈ ਚਾਰ ਲਾ ਲੇ।
ਠੀਕ ਆ, ਦੁੱਧ ਛੇ ਲੀਟਰ।
ਠੀਕ ਹੈ ਨਾ ਗੱਲ? ਛੇ ਕਿਲੋ ਦੁੱਧ, ਸੂਆ ਪਹਿਲਾਂ ਹੀ ਸੂਈ ਜੇ।
ਸੂਆ ਕਿੰਨਵਾਂ ਸੂਈ, ਪਹਿਲਾਂ ਹੀ ਕੀ ਆ? ਠੀਕ ਆ। ਲਓ ਜੀ, ਸੂਆ ਪਹਿਲਾਂ, ਗਾਂ ਬਣੀ ਬੁਣੀ ਆ।
ਇਹਨੂੰ ਬਣੀ ਨੂੰ ਅੱਜ ਚਾਰ ਦਿਨ ਹੋ ਗਏ ਜੀ, ਮਾਲੀ ਕੋ ਬਣੀ ਜੇ, ਚਾਰ ਦਿਨ ਬਣੀ ਹੋ ਗਏ।
ਅੱਛਾ ਜੀ, ਠੀਕ ਆ, ਠੀਕ ਆ। ਲਓ ਜੀ, ਚਾਰ ਕੁ ਦਿਨ ਹੋਏ ਆ, ਕੋਈ ਉਸ ਹਿਸਾਬ ਨਾਲ ਵੀਰ ਭਰਾ ਆਪਣੀ ਸੇਵਾ ਕਰੇ ਜਾ ਕੇ ਹਨਾ। ਬਿਲਕੁਲ ਵਧੀਆ ਗੱਲ ਆ ਵੀ ਬਾਈ ਨੇ ਸੱਚ ਦੱਸਤਾ।
ਤਰੀਕ ਲਿਖਦੇ ਭਾਵੇਂ ਦਸ ਤਰੀਕ ਤੋਂ ਦੇਖ ਲੈ ਕਿੰਨੇ ਦਿਨ ਹੋ ਗਏ ਅੱਜ, ਮੰਨ ਲਓ ਚਾਰ ਦਿਨ ਹੋ ਗਏ।
ਚਾਰ ਦਿਨ ਹੀ ਬਣਦੇ ਆਗੇ। ਕਰੋ ਜੀ ਚੈੱਕ।
ਆ ਬਾਪੂ ਕੋ ਪੁੱਛ ਲਓ ਕਿੰਨੇ ਬਾਪੂ ਭਾਈ ਝੋਟੀ।
ਅੱਛਾ, ਬਾਪੂ ਨਾਲ ਕੋਈ ਆ।
ਹਾਂਜੀ,
ਹਾਂਜੀ, ਲਾ ਪੰਜਾਹ
ਠੀਕ ਹੈ।
ਹਾਂਜੀ, ਆਹ ਗੱਲ ਕਰਿਓ ਮਾੜੀ ਇੱਧਰ, ਇੱਧਰ ਕਰਿਓ ਗੱਲ, ਇੱਧਰ ਇੱਧਰ ਕਰ।
ਹਜ਼ਾਰ ਦਾ ਝੋਟਾ ਉਹਦੇ ਕੋਲ ਦੋ ਵਾਰੀ ਕਰਾਈ ਮੈਂ ਤੁਹਾਨੂੰ।
ਦੱਸੋ ਬਾਪੂ ਜੀ ਇਹ ਝੋਟੀ ਬਾਰੇ।
ਆਹ ਝੋਟੀ ਇੱਕ ਨੰਬਰ ਦੀ ਆ ਜੀ, ਇੱਕ ਮੈਂ ਦਿੱਤੀ ਇਹਨਾਂ ਨੂੰ ਤੇ ਇਹਨੂੰ ਅੱਜ ਪੰਜ ਦਿਨ ਹੋ ਗਏ, ਨਵੀਂ ਨਵੇਂ ਦੁੱਧ ਹੋਈ ਆ, ਨੀਲੇ ਝੋਟੇ ਕੋ ਕਰਾਈ ਆ।
ਅੱਛਾ ਜੀ। ਅੱਛਾ ਜੀ। ਠੀਕ ਆ।
ਹਾਂਜੀ ਹਾਂਜੀ, ਕੋਈ ਲੋੜ ਨਹੀਂ ਹੁਣ ਇਹਨੂੰ, ਕੋਈ ਇਹ ਕੋਈ ਗਲਤ ਕੰਮ ਨਾ ਕਰਦੇ ਜੀ ਤੇ ਮਤਲਬ ਕਿ
ਦੁੱਧ ਕਿੰਨਾ ਕਰਦੀ, ਦੁੱਧ ਕਿੰਨਾ ਕਰਦੀ
ਠੀਕ ਹੈ।
ਦੁੱਧ ਛੇ ਕਿਲੋ ਆ ਜੀ।
ਏ?
ਤੇ ਸੱਜਰ ਨੇ
ਛੇ ਦੁੱਧ ਸੱਜਰ ਕਿੰਨਾ ਕਰਦੀ ਸੱਜਰ?
ਹਾਂਜੀ, ਸੱਜਰ ਸੱਜਰ ਤੋਂ ਮੈਂ ਦਸ ਕਿਲੋ, ਗਿਆਰਾਂ, ਦਸ ਗਿਆਰਾਂ ਚ ਆ।
ਸੱਜਰ ਨੇ
ਠੀਕ ਹੈ ਜੀ।
ਠੀਕ ਹੈ, ਠੀਕ ਹੈ। ਲਓ ਜੀ, ਦਸ ਗਿਆਰਾਂ ਲੀਟਰ ਜਿਹੜਾ ਸੱਜਰ ਨੇ ਦੁੱਧ ਭਰਿਆ ਵਾ ਕਰਮ ਵਾਲੀ ਨੇ। ਕਰੋ ਜੀ ਚੈੱਕ, ਬਾਕੀ ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ। ਇਹ ਬਿਲਕੁਲ ਅਜੇ ਨਵੀਂ ਝੋਟੀ ਆ। ਇਧਰਲੀ ਸਾਈਡ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ।
ਵੇਖੋ ਭਾਜੀ, ਵੇਖੋ, ਮਾਰੋ ਕੈਮਰਾ।
ਠੀਕ ਹੈ, ਲਓ ਜੀ, ਲਾਗੇ ਤੋਂ ਚੈੱਕ ਕਰਾ ਦਿੰਦੇ ਫੇਰ ਇੱਕ ਵਾਰ।
ਇਹ ਯਾਰ ਮੇਰਾ ਫੜ ਹੀ ਆਉਂਦੇ ਤੇ ਯਾਰ, ਮਾੜਾ ਮੂੰਹ ਹੀ ਫੜ ਲਓ, ੜਿੰਗੀ ਜਾਂਦਾ ਕੁੜੀ ਵਾ।
ਇਹ ਇਹਦਾ ਮੁੱਲ ਭਾਜੀ ਫਿਰ ਕੀ ਕਰਨਾ?
ਇਹਦਾ ਮੁੱਲ ਭਾਵੇਂ ਕਰਾ ਲਓ, ਸੱਠ ਕਰਾ ਲਓ, ਭਾਵੇਂ ਕਰਾ ਲਓ ਜਿੰਨਾ ਮਰਜੀ, ਇਹ ਪਚਵੰਜਾ ਹਜ਼ਾਰ ਦੀ ਹਾਂ ਨਾ ਦੇਣੀ ਜੇ ਆਪਾਂ।
ਅੱਛਾ ਜੀ। ਠੀਕ ਆ। ਜੱਸ ਨੂੰ ਇਹ ਵੀ
ਪੂਰੇ ਚੁਰੰਜਾ ਹਜ਼ਾਰ ਦੀ ਭਾਈ ਦਵਾਂਗੇ।
ਠੀਕ ਆ। ਲਓ ਜੀ, ਚੁਰੰਜਾ ਹਜ਼ਾਰ ਦੀ।
ਚੁਰੰਜਾ ਹਜ਼ਾਰ ਚ ਪਹੁੰਚ ਹੀ ਕਰ ਦਾਂਗੇ ਜਿੱਥੇ ਜਾਊਗੀ, ਪਹੁੰਚ ਹੀ ਕਰ ਦਾਂਗੇ ਚੁਰੰਜਾ ਹਜ਼ਾਰ ਚ।
ਅੱਛਾ ਜੀ, ਲੈ ਖੁੱਲੀਆਂ ਆਫਰਾਂ ਵੱਡੀਆਂ ਲਾਤੀਆਂ, ਦੀਵਾਲੀ ਤੋਂ ਪਹਿਲਾਂ ਹੀ ਆਫਰਾਂ ਬਾਈ ਨੇ ਲਾਤੀਆਂ ਚੰਗੀਆਂ।
ਹਾਂ, ਚੁਰੰਜਾ ਹਜ਼ਾਰ ਚ ਭਾਵੇਂ ਚਾਰ ਕਿਰਾਇਆ ਲੱਗੇ ਤੇ ਭਾਵੇਂ ਲੱਗੇ ਪੰਜ, ਚੁਰੰਜਾ ਹਜ਼ਾਰ ਚ ਪਹੁੰਚ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਇਹਦੀ ਚੁਰੰਜਾ ਹਜ਼ਾਰ ਦੇ ਵਿੱਚ ਪਹੁੰਚ
ਇੱਧਰ ਆ ਜਾਓ, ਇਹਦੀ ਵੀ ਫਿਰ ਬਾਨਵੇਂ ਹਜ਼ਾਰ ਚ ਪਹੁੰਚ ਹੀ ਕਰ ਦਾਂਗੇ ਅੱਜ, ਪਹੁੰਚ ਹੀ ਕਰ ਦਾਂਗੇ ਇਹਦੀ।
ਬਾਨਵੇਂ ਜੀ। ਲਓ ਜੀ, ਵੱਡੀ ਦੀਵਾਲੀ ਦਾ ਧਮਾਕਾ ਹੀ ਆ ਗਏ, ਧਮਾਕਾ ਆਫਰ ਲਾਤੀ ਆ।
ਹਾਂ,
ਲਓ ਜੀ, ਪਸ਼ੂ ਬਾਈ ਦੇ ਕੋਲ ਚੰਗੇ ਆ, ਬਹੁਤ ਹੀ ਚੰਗੇ ਰਿਕਾਰਡ ਜੀ। ਫੇਰ ਦਿਖਾਤੇ ਨੀਲੀ ਦਾ।
ਬਾਕੀ ਵੀਰ ਮੇਰਾ ਫੋਨ ਫਾਨ ਕਰੇ, ਮਾਨਤਾਨ ਫੁੱਲ ਕਰਾਂਗੇ ਹੋਰ ਵੀ।
ਠੀਕ ਆ, ਠੀਕ ਆ, ਠੀਕ ਆ।
ਹਾਂ।
ਲਓ ਜੀ, ਬਾਈ ਕਹਿੰਦਾ ਕਿ ਮਾਨਤਾਨ ਜਿਹੜਾ ਪੂਰਾ ਕੀਤਾ ਜਾਊਗਾ। ਜਾਂ ਫੇਰ ਇੱਕ ਨਾ ਕਰਾਉਂਦੇ ਆ ਜੀ ਦਰਸ਼ਨ ਆਪਾਂ ਨੀਲੀ ਰਾਵੀ ਦੇ ਤੁਹਾਨੂੰ। ਚੱਡਾ ਚੁੱਡਾ ਜਿਹੜਾ ਬਹੁਤ ਹੀ ਜ਼ਿਆਦਾ ਚੰਗਾ ਲੱਗਾ ਕਰਮ ਵਾਲੀ ਦਾ। ਇਹ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।